ਸਾਡੇ ਦੇਸ਼ ਅਤੇ ਸੂਬੇ ਦੀਆਂ ਸਰਕਾਰਾਂ ਭਾਵੇਂ ਹਰ ਰੋਜ਼ ਦਾਅਵੇ ਕਰਦੀਆਂ ਹਨ ਕਿ ਗਰੀਬਾਂ ਅਤੇ ਲੋੜਵੰਦ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮੁਫਤ ਦੇਣ ਦੇ ਨਾਲ-ਨਾਲ ਦੁਰਘਟਨਾ ਕਾਰਨ ਅਪਾਹਿਜ ਹੋਏ ਵਿਅਕਤੀਆਂ ਨੂੰ ਮਾਲੀ ਮਦਦ ਵੀ ਦਿੱਤੀ ਜਾਂਦੀ ਹੈ, ਪਰ ਸਰਕਾਰਾਂ ਦੇ ਇਹਨਾਂ ਕਾਗਜ਼ੀ ਦਾਅਵਿਆਂ ਦੀ ਜ਼ਮੀਨੀ ਹਕੀਕਤ ਕੀ ਹੈ, ਇਸ ਦੀ ਇੱਕ ਤਾਜ਼ਾ ਉਦਾਹਰਣ ਕਸਬਾ ਸਰਦੂਲਗੜ੍ਹ ਨੇੜੇ ਪੈਂਦੇ ਪਿੰਡ ਕੁਸਲਾ ਵਿਖੇ ਦਿਖੀ, ਜਿੱਥੇ ਕੰਮ ਕਰਦੇ ਸਮੇਂ ਅਪਾਹਿਜ ਹੋਏ ਇੱਕ ਪਰਿਵਾਰ ਦਾ ਪੇਟ ਪਾਲਣ ਵਾਲੇ ਵਿਅਕਤੀ ਦੀ ਸਾਰ ਪਿਛਲੇ 12 ਸਾਲਾਂ ਤੋਂ ਨਾ ਤਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਲਈ ਅਤੇ ਨਾ ਹੀ ਕਿਸੇ ਸਰਕਾਰ ਨੇ। ਅਪਾਹਿਜ ਹੋ ਮੰਜੇ ਤੇ ਪਏ ਗੁਰਮੀਤ ਸਿੰਘ ਨੇ ਦੱਸਿਆ ਕਿ ਕਰੀਬ 12 ਸਾਲ ਪਹਿਲਾਂ ਘਰ ਦੀ ਜ਼ਰੂਰਤ ਲਈ ਦਰਖਤ ਤੋਂ ਲੱਕੜਾਂ ਕੱਟਦੇ ਸਮੇਂ ਡਿੱਗਣ ਕਾਰਨ ਲੱਗੀ ਸੱਟ ਨੇ ਜਿੱਥੇ ਉਸ ਨੂੰ ਸਦਾ ਲਈ ਅਪਾਹਿਜ ਬਣਾ ਦਿੱਤਾ, ਉੱਥੇ ਹੀ ਇਲਾਜ ਕਰਵਾਉਣ ਲਈ ਸਾਰੇ ਘਰ ਦਾ ਸਮਾਨ ਵੇਚ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਦਾ ਕਰਜ਼ਾਈ ਹੋਣ ਉਪਰੰਤ ਵੀ ਉਹ ਠੀਕ ਨਹੀਂ ਹੋ ਸਕਿਆ।
ਮੇਰੇ ਜ਼ਖਮ ਹੋ ਗਏ ਜੀ, ਡਿੱਗੇ, ਸੱਟ ਵੱਜੀ ਸੀ। ਸੱਟ ਵੱਜ ਕੇ ਜੀ ਲੱਕੜਾਂ ਲੈਣ ਗਈ ਸੀ ਘਰ ਦੇ ਉਸ ਵਾਸਤੇ ਜੀ, ਤੇ ਬੱਚਾ ਬਸ ਉੱਥੇ ਲੱਕੜ ਤੋਂ ਡਾਹਾਂ ਤੋਂ ਡਿੱਗ ਪਈ ਤੋੜਦਾ ਤੇ ਲੱਤਾਂ ਪੈਰ ਥੱਲੇ ਆ ਵੱਜੀ ਜੀ, ਤੇ ਉਹ ਲੱਤਾਂ ਇਕੱਠੀਆਂ ਹੋ ਗਈਆਂ ਜੀ। ਉਦੋਂ ਬਾਅਦ ਜੀ ਦਵਾਈ ਬਥੇਰੀ ਡਾਕਟਰਾਂ ਕੋਲ ਲੈਤੀ ਜੀ, ਕਿਤੇ ਵੀ ਕੋਈ ਇਲਾਜ ਨਾ ਹੋਇਆ ਜੀ।
ਕਿੰਨਾ ਚਿਰ ਪਹਿਲਾਂ ਦੀ ਗੱਲ ਹੈ ਇਹ?
ਇਹ 2005 ਚ ਸੱਟ ਵੱਜੀ ਹੈ ਜੀ, 17 ਸਾਲ ਹੋ ਗਈ ਹੈ।
ਤੇ ਤੁਸੀਂ ਕਿੱਥੋਂ ਕਿੱਥੋਂ ਇਲਾਜ ਕਰਵਾਇਆ?
ਇਹ ਜੀ ਅਸੀਂ ਮਾਨਸਾ ਤੋਂ, ਰੇਖੀ ਤੋਂ ਕਰਾਇਆ ਜੀ, ਸਰਕਾਰੀ ਹੋਰ ਹਸਪਤਾਲਾਂ ਤੋਂ ਬਹੁਤ, ਭੁੱਚੋ ਮੰਡੀ ਇੱਥੋਂ ਕਰਾਇਆ ਜੀ, ਆਪਣੇ ਤੋਂ ਬਾਲੇ ਵਾਲੀ ਤੋਂ ਜੀ, ਫੌਜੀ ਤੋਂ, ਡਾਕਟਰ ਤੋਂ, ਤੇ ਬੋਹਾ ਤੋਂ ਕਰਾਇਆ ਜੀ। ਸਰਦੂਲਗੜ੍ਹੋਂ ਵੀ ਬਹੁਤ ਦਵਾਈ ਲੈਤੀ ਹੈ ਜੀ ਸਰਕਾਰੀ ਹਸਪਤਾਲ ਚੋਂ।
ਵੈਦ ਵੀ ਕੋਲੇ ਵੀ ਗਏ ਹੋ?
ਵੈਦ ਕੋਲੇ ਜੀ, ਕਿਸੇ ਕੋਲ ਵੈਦ ਕੋਲ ਨਹੀਂ ਜੀ।
ਸਰਕਾਰ ਵੱਲੋਂ ਤੁਹਾਨੂੰ ਕੋਈ ਸਹਾਇਤਾ ਦਿੱਤੀ ਆ?
ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਜੀ।
ਆਪਣੀ ਦੁੱਖ ਭਰੀ ਕਹਾਣੀ ਸੁਣਾਉਂਦਿਆਂ ਗੁਰਮੀਤ ਸਿੰਘ ਨੇ ਦੱਸਿਆ ਕਿ ਘਰ ਜੋ ਪੂੰਜੀ ਸੀ ਉਸ ਉੱਪਰ ਲੱਗ ਚੁੱਕੀ ਹੈ, ਜਿਸ ਦੇ ਚੱਲਦਿਆਂ ਪੰਜ ਧੀਆਂ ਵਿੱਚੋਂ ਦੋ ਨੂੰ ਤਾਂ ਉਹ ਪੜ੍ਹਾ ਲਿਖਾ ਵੀ ਨਹੀਂ ਸਕਿਆ ਅਤੇ ਦੋ ਧੀਆਂ ਹੁਣ ਵਿਆਹੁਣ ਦੇ ਕਾਬਿਲ ਹਨ, ਜਿਸ ਲਈ ਉਸਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਹੁਣ ਤੱਕ ਜੀ ਟੋਟਲ ਖਰਚਾ ਆ ਗਿਆ 5 ਲੱਖ ਰੁਪਈਆ ਖਰਚਾ ਆ ਗਿਆ ਜੀ।
ਤੇ ਤੁਸੀਂ ਇਹਦਾ ਫਿਰ ਅਰੇਂਜਮੈਂਟ ਕਿੱਥੋਂ ਕੀਤਾ ਪੈਸਿਆਂ ਦਾ?
ਜੀ ਕੁਛ ਰਿਸ਼ਤੇਦਾਰਾਂ ਨੇ, ਭੈਣ ਭਾਈਆਂ ਨੇ ਮਦਦ ਕਰੀ ਜੀ, ਮੇਰੀਆਂ ਭੈਣਾਂ ਨੇ ਕਰੀ ਜੀ, ਕੁਛ ਰਿਸ਼ਤੇਦਾਰਾਂ ਨੇ, ਕੁਛ ਇੱਕ ਮੈਂ ਮੱਝ ਵੇਚੀ ਜੀ, ਮੱਝ ਵੇਚ ਕੇ ਅਤੇ ਕੁਛ ਘਰ ਦੇ ਪਿੰਡ ਗਲੀ ਦਾ ਕੰਮ ਕਰਦੇ ਜੀ, ਉਹਨਾਂ ਨੇ ਪਿੰਡ ਗਲੀ ਚੋਂ ਫੜ ਕੇ ਵਿਆਜੂ ਪੈਸੇ ਫੇਰ ਜੀ ਇਲਾਜ ਕਰਵਾਇਆ।
ਅੱਛਾ, ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ?
ਪਰਿਵਾਰ 'ਚ ਸਾਡੇ ਜੀ 6 ਮੈਂਬਰ ਆ, 8 ਮੈਂਬਰ ਆ ਜੀ।
ਅੱਛਾ।
ਹੁਣ ਜੀ ਬੱਚੇ ਸਾਡੇ ਦੋ ਗੁੱਡੀਆਂ ਪੜ੍ਹਨ ਵੱਲੋਂ ਵੀ ਰਹਿ ਗਈਆਂ, ਜੋ ਪੈਸਾ ਸੀਗਾ ਮੇਰੇ 'ਤੇ ਲੱਗੀ ਗਿਆ ਜੀ। ਅਤੇ ਅਸੀਂ ਸਰਕਾਰ ਵੱਲੋਂ ਇਹ ਮਦਦ ਚਾਹੁੰਦੇ ਹਾਂ ਜੀ ਕਿ ਵੀ ਮੇਰੇ ਬੱਚਿਆਂ ਦੇ ਵਿਆਹ ਵੀ ਕਰਨੇ ਆ ਗੁੱਡੀਆਂ ਦੇ, ਅਤੇ ਸਾਨੂੰ ਕੋਈ ਮਦਦ ਆਰਥਿਕ ਹੋਊਗਾ ਲੱਭਾਂ ਤੋਂ ਅਤੇ ਜਾਂ ਹੋਰ ਸੰਸਥਾ ਤੋਂ ਸਾਨੂੰ ਮਦਦ ਹੋਣੀ ਚਾਹੀਦੀ ਹੈ।
ਹੂੰ।
ਪਿਛਲੇ 12 ਸਾਲਾਂ ਤੋਂ ਸਰਕਾਰੀ ਮਦਦ ਦੀ ਉਡੀਕ ਵਿੱਚ ਮੰਜੇ ਤੇ ਪਏ ਗੁਰਮੀਤ ਸਿੰਘ ਲਈ ਅੱਜ ਲੋੜ ਹੈ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾ ਦੇ ਨਾਲ-ਨਾਲ ਦਾਨੀ ਸੱਜਣਾ ਨੂੰ ਵੀ ਅੱਗੇ ਆਉਣ ਦੀ, ਤਾਂ ਜੋ ਉਸ ਦਾ ਸਹੀ ਤਰੀਕੇ ਨਾਲ ਇਲਾਜ ਕਰਵਾ ਜਵਾਨ ਹੋਈਆਂ ਧੀਆਂ ਨੂੰ ਡੋਲੀ ਪਾਇਆ ਜਾ ਸਕੇ। Taje Khabar ਲਈ ਸਰਦੂਲਗੜ੍ਹ ਤੋਂ ਕੈਮਰਾਮੈਨ ਰਣਜੀਤ ਗਰਗ ਦੇ ਨਾਲ ਨਾਰਾਇਣ ਗਰਗ ਦੀ ਰਿਪੋਰਟ।